ਜਾਨੀ ਚੋਰ ਨੇ ਢੋਲ ਬਾਦਸ਼ਾਹ ਦੇ ਚਾਰ ਕੁ ਲਾਈਆਂ। ਢੋਲ ਬਾਦਸ਼ਾਹ ਜਾਨੀ ਦੇ ਪੈਰਾਂ ਤੇ ਡਿੱਗ ਪਿਆ ਤੇ ਮਿੰਨਤਾਂ ਕਰਨ ਲੱਗਾ ਹੈ, ਵੇਖੀਂ ਕਿਤੇ ਕਟਾਰ ਨਾ ਮਾਰ ਕੇ ਜਾਨ ਮੁਕਾ ਦੇਵੀਂ। ਕਿਵੇਂ ਮਿੰਨਤਾਂ ਕਰਦਾ ਹੈ, ਆਓ ਸੁਣੀਏ। ਢੋਲ ਬਾਦਸ਼ਾਹ ਵੀਰ ਨੂੰ ਮਿੰਨਤਾਂ ਕਰੇ ਹਜ਼ਾਰ, ਕਰੀਂ ਖਤਮ ਨਾ ਜਿੰਦ ਨੂੰ, ਹੈ ਤੂੰ ਰਾਖਣਹਾਰ। ਦੋਨੋਂ ਹੱਥ ਜੋੜ ਕੇ ਅਰਜ਼ ਕਰਦਾ, ਵਾਰ-ਵਾਰ ਚਰਨਾਂ ਤੇ ਹੱਥ ਧਰਦਾ। ਦੋਨੋਂ ਹੱਥ ਜੋੜ ਕੇ ਅਰਜ਼ ਕਰਦਾ, ਵਾਰ-ਵਾਰ ਚਰਨਾਂ ਤੇ ਹੱਥ ਧਰਦਾ। ਅੱਜ ਮੇਰੀ ਬੇੜੀ ਜਾਵਣਾ ਤੈਂ ਤਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ। ਉਹ ਹੱਥੀਂ ਦੋਵੇਂ ਰਾਣੀਆਂ ਫੜਾਵਾਂ ਕੱਢ ਕੇ, ਜਾਈਂ ਮੇਰੀ ਜਿੰਦ ਨੂੰ ਜ਼ਰੂਰ ਛੱਡ ਕੇ। ਹੱਥੀਂ ਦੋਵੇਂ ਰਾਣੀਆਂ ਫੜਾਵਾਂ ਕੱਢ ਕੇ, ਜਾਈਂ ਮੇਰੀ ਜਿੰਦ ਨੂੰ ਜ਼ਰੂਰ ਛੱਡ ਕੇ। ਦੋਵੇਂ ਹੱਥ ਕੰਨ ਕੋ ਲਗਾਵਾਂ ਹਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ। ਬਈ ਜਿੰਦ ਨਾਲੋਂ ਮੈਨੂੰ ਰਾਣੀਆਂ ਨੀ ਪਿਆਰੀਆਂ, ਕਰਦਾ ਮੈਂ ਦੇਖ ਮਿੰਨਤਾਂ ਜੋ ਭਾਰੀਆਂ। ਜਿੰਦ ਨਾਲੋਂ ਮੈਨੂੰ ਰਾਣੀਆਂ ਨੀ ਪਿਆਰੀਆਂ, ਕਰਦਾ ਮੈਂ ਦੇਖ ਮਿੰਨਤਾਂ ਜੋ ਭਾਰੀਆਂ। ਰੋਵਾਂ ਜਾਰੋ ਜਾਰ ਨੈਣੀਂ ਨੀਰ ਡਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ। ਰਬੜ ਸਮਾਨ ਟਸ ਕੇ ਸਰੀਰ ਹੈ, ਨੱਕ ਵਿੱਚੋਂ ਜਾਵੇ ਦੇਖ ਨਕਸੀਰ ਹੈ। ਰਬੜ ਸਮਾਨ ਟਸ ਕੇ ਸਰੀਰ ਹੈ, ਨੱਕ ਵਿੱਚੋਂ ਜਾਵੇ ਦੇਖ ਨਕਸੀਰ ਹੈ। ਕੱਢ ਲੈ ਪ੍ਰਾਣ ਹੱਥ ਨੂੰ ਉਭਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ। ਉਹ ਹੋਰ ਮੇਰੀ ਇੱਕ ਸੁਣ ਲੈ ਤੂੰ ਬਾਤ ਨੂੰ, ਚਿਖਾ ਤੱਕ ਯਾਦ ਕਰੂੰ ਇਸ ਬਾਤ ਨੂੰ। ਹੋਰ ਮੇਰੀ ਇੱਕ ਸੁਣ ਲੈ ਤੂੰ ਬਾਤ ਨੂੰ, ਚਿਖਾ ਤੱਕ ਯਾਦ ਕਰੂੰ ਇਸ ਘਾਤ ਨੂੰ। ਮੇਰੇ ਉੱਤੇ ਅੱਜ ਤੂੰ ਤਰਸ ਧਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ।
ਸ਼ਰਨ ਪਏ ਨੂੰ ਰੱਖ ਲੈਣ ਸੂਰਮੇ, ਇਹ ਵੀ ਮਸ਼ਹੂਰ ਹੈ ਮਿਸਾਲ ਦੂਰ ਮੇ। ਸ਼ਰਨ ਪਏ ਨੂੰ ਰੱਖ ਲੈਣ ਸੂਰਮੇ, ਇਹ ਵੀ ਮਸ਼ਹੂਰ ਹੈ ਮਿਸਾਲ ਦੂਰ ਮੇ। ਸੱਚੀਆਂ ਕਿਸ਼ੋਰ ਆਖਦਾ ਉਚਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ, ਦੇਖੀਂ ਮਾਰ ਦੇਈਂ ਨਾ ਕਟਾਰ ਮਾਰ ਕੇ। ਜਾਨੀ ਵੱਟੇ ਘੂਰੀਆਂ ਕਰਕੇ ਗਹਿਰੇ ਨੈਣ, ਆਖ ਜ਼ਬਾਨੋਂ ਦੋਹਾਂ ਨੂੰ ਏਕ ਵਾਰ ਮਾਂ ਭੈਣ। ਢੋਲ ਬਾਦਸ਼ਾਹ ਨੇਮ ਸੇ ਫੇਰ ਉਚਾਰੇ ਵੈਣ, ਦੋਏ ਰਾਣੀਆਂ ਨੂੰ ਕਹੂੰ ਆਜ ਧਰਮ ਸੇ ਭੈਣ। ਉਹ ਚੱਲ ਮੈਂ ਫੜਾਵਾਂ ਹੱਥੀਂ ਕੱਢ ਦੋਏ ਰਾਣੀਆਂ ਨੂੰ, ਆਖਿਆ ਤੁਮਾਰਾ ਸਿਰ ਆਪਣੇ ਬਚਾਊਂਗਾ। ਚੱਲ ਮੈਂ ਫੜਾਵਾਂ ਹੱਥੀਂ ਕੱਢ ਦੋਵੇਂ ਰਾਣੀਆਂ ਨੂੰ, ਆਖਿਆ ਤੁਮਾਰਾ ਸਿਰ ਆਪਣੇ ਬਚਾਊਂਗਾ। ਦੂਸਰੇ ਦੀ ਨਾਰ ਤਾਈਂ ਤੱਕਣਾ ਹਰਾਮ ਮੈਨੂੰ, ਇੱਕ ਚਿੱਤ ਹੋ ਕੇ ਨਾਮ ਰੱਬ ਦਾ ਧਿਆਊਂਗਾ। ਅੱਜ ਦਾ ਹੀ ਦਿਨ ਮੈਨੂੰ ਭੁੱਲੂ ਨਾ ਚਿਖਾ ਦੇ ਤਾਈਂ, ਰੱਖ ਲਵੇਂ ਮੈਨੂੰ ਤਾਂ ਹਮੇਸ਼ ਗੁਣ ਗਾਊਂਗਾ। ਵਾਰ ਵਾਰ ਬੇਨਤੀ ਗੁਜ਼ਾਰਦਾ ਕਿਸ਼ੋਰ ਚੰਦਾ, ਤੇਰੇ ਕੋਲੋਂ ਛੁੱਟ ਜਾਨੀ ਜਮਨਾ ਚ ਨਹਾਊਂਗਾ। ਕਰ ਇਕਰਾਰ ਢੋਲ ਬਾਦਸ਼ਾਹ ਕੋ ਛੱਡ ਦਿੱਤਾ, ਸੰਗ ਲੈ ਕੇ ਆ ਗਿਆ ਜੋ ਰਾਣੀਆਂ ਦੇ ਪਾਸ ਨੂੰ। ਕੈਦ ਵਿੱਚੋਂ ਕੱਢ ਕੇ ਫੜਾਇਆ ਦੋਹਾਂ ਰਾਣੀਆਂ ਨੂੰ, ਹੌਂਕਿਆਂ ਦੇ ਨਾਲ ਜੋ ਵਿਚਾਰਾ ਲੈਂਦਾ ਸਾਸ ਨੂੰ। ਦੋਹਾਂ ਨੂੰ ਲਿਆਂਦਾ ਮਾਰਵਾੜ ਦੇ ਛੁਡਾਏ ਕੋਲੇ, ਦੋਨੋਂ ਹੱਥ ਜੋੜ ਕੇ ਉਚਾਰਦਾ ਬਲਾਸ ਨੂੰ। ਰੱਖੋ ਤਕੜਾਈ ਜਾਨੀ ਆਖਦਾ ਕਿਸ਼ੋਰ ਚੰਦਾ, ਮੈਂ ਵੀ ਤੁਹਾਡੇ ਪਾਸ ਅੱਜ ਕਰੂੰਗਾ ਨਿਵਾਸ ਨੂੰ। ਉਧਰ ਬੀਚ ਬਰਾਤ ਦੇ ਹੋਵੇ ਹਾਹਾਕਾਰ, ਪਤਾ ਨਹੀਂ ਸੁਲਤਾਨ ਦਾ ਹੋ ਗਏ ਸਭੀ ਲਾਚਾਰ। ਰਾਗ ਰੰਗ ਸਭ ਭੁੱਲ ਗਏ, ਪਤਾ ਨਾ ਚੱਲੇ ਵੀਰ। ਜਾਂਦੇ ਜਾਦੇ ਨਹੀਂ ਵਧਾਵਦਾ, ਰਾਣੀ ਤੁਰੀ ਅਖੀਰ। ਉਹ ਬਣ ਕੇ ਸ਼ਹਿਜ਼ਾਦਾ ਨੌਜਵਾਨ ਰਸ ਕੁੰਬਲਾਂ ਜੋ ਹੋਏ ਕੇ ਚੰਦਨ, ਨਾਮ ਗੁਰੂ ਦਾ ਚਿਤਾਰਦੀ। ਬਣ ਕੇ ਸ਼ਹਿਜ਼ਾਦਾ ਨੌਜਵਾਨ ਰਸ ਕੁੰਬਲਾਂ ਜੋ ਹੋਏ ਕੇ ਚੇਤਨ, ਨਾਮ ਗੁਰੂ ਦਾ ਚਿਤਾਰਦੀ। ਵੜ ਕੇ ਸ਼ਹਿਰ ਵਿੱਚ ਦੇਖਦੀ ਚੁਫੇਰੇ ਫਿਰੇ, ਕਰਦੇ ਤਾਰੀਫ ਨਰ ਨਾਰ ਅਸਵਾਰ ਦੀ। ਕੁਦਰਤ ਨਾਲ ਆਈ ਦੇਵਕੀ ਦੀ ਹੱਟ ਉੱਤੇ, ਘੋੜੇ ਨੂੰ ਖੜ੍ਹਾ ਕੇ ਰਸ ਕੁੰਬਲਾਂ ਉਚਾਰਦੀ। ਲਾਓ ਇੱਕ ਪਾਨ ਖੜੀ ਆਖਦੀ ਕਿਸ਼ੋਰ ਚੰਦਾ, ਨਾਲੇ ਨਿਗਾਹ ਦੇਵਕੀ ਦੇ ਅੰਦਰ ਨੂੰ ਮਾਰਦੀ। ਹੱਥ ਜੋੜ ਦੇਵਕੀ ਉਚਾਰੇ ਰਸ ਕੁੰਬਲਾਂ ਨੂੰ, ਆਓ ਜਰਾ ਉਤਰੋ ਖਿਲਾਵਾਂ ਸੋਹਣੇ ਪਾਨ ਕੋ। ਘੋੜੇ ਨੂੰ ਦੁਕਾਨ ਅੱਗੇ ਬੰਨ੍ਹ ਤੁਸੀਂ ਬੈਠ ਜਾਓ, ਅਰਜ਼ਾਂ ਗੁਜ਼ਾਰੇ ਬੰਦ ਕੀਜੀਏ ਰਮਾਨ ਕੋ। ਦਿਲ ਮੇ ਵਿਚਾਰੇ ਇਹ ਸ਼ਿਕਾਰ ਨਹੀਂ ਜਾਣਦਿਆਂ, ਇੱਕ ਨੂੰ ਪਕੜਨਾ ਸਬਰ ਬੇਈਮਾਨ ਕੋ। ਆਣ ਕੇ ਉਤਾਰੇ ਘੋੜੇ ਉੱਪਰੋਂ ਕਿਸ਼ੋਰ ਚੰਦਾ, ਰਾਣੀ ਰਸ ਕੁੰਬਲਾਂ ਵੀ ਤਾੜ ਗਈ ਸ਼ੈਤਾਨ ਕੋ।